ਮੇਰੀ ਕੋ ਵੀਡੀਓ ਬਣਾਉਂਦੇ ਆ?
ਮੈਂ ਆਪਣੀ ਵੀਡੀਓ ਬਣਾਉਣ ਆ, ਤੇਰੀ ਤੋਂ ਨਾ ਬਣਾਉਣ ਆ। ਸੋ ਆਪਾਂ ਇੱਕ ਸ਼ੋਟ ਲੈਣਾ ਹੈ, ਉੱਥੇ ਚੀੜੀਆਂ ਬੈਠੀਆਂ, ਉਹਨਾਂ ਨੂੰ ਉਡਾਉਣਾ ਆ।
ਸਟਾਰਟ।
ਚੱਲ। ਓਏ ਓਏ, ਬੜਾ ਟਾਨਾ ਲੱਗਾ ਈ, ਓਏ ਓਏ, ਓਲੰਪਿਕਸ 'ਚ ਯਾਰ ਤੂੰ ਓਲੰਪਿਕਸ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? I think ਤੁਸੀਂ ਸਾਰੇ ਜਣੇ ਬਹੁਤ ਹੀ ਘੈਂਟ ਹੋਵੋਗੇ। ਸੋ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਆਪਾਂ ਡੇਲੀ ਰੂਟੀਨ ਵਾਂਗੂ ਚੱਲੀਏ ਆਪਣੀ ਸ਼ੋਪ ਦੇ ਉੱਤੇ। ਆਪਾਂ ਜਦੋਂ ਵੀ ਘਰ ਤੋਂ ਬਾਹਰ ਨਿਕਲਦੇ ਆ ਤੇ ਇਹ ਘਰ ਦੇ ਬਾਹਰ ਹੀ ਬੈਠਾ ਹੁੰਦਾ। ਹੂੰ ਇਹ ਸਾਰੇ ਜਣੇ ਪਾਲਿਆ ਗਲੀ ਦੇ ਵਿੱਚ ਤੇ ਇਹ ਚੱਲ ਗਿਆ ਜੀ ਹੁਣ ਅੰਦਰ। ਓਏ ਚੱਲ ਬਾਹਰ, ਚੱਲ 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 ਚੱਲ। ਮਤਲਬ ਕਿ ਗੱਲ ਵੀ ਮੰਨਦਾ ਹੈ ਸਾਡੀ ਸਾਰਿਆਂ ਦੀ। ਤੇ ਹੁਣ ਪਹਿਲਾਂ ਮੈਂ ਹੱਥ ਧੋਵਾਂ ਤੇ ਫਿਰ ਜਾਵਾਂ। ਅੱਜ ਘਰੇ ਐਕਟਿਵਾ ਜਾਂ ਗੱਡੀ ਕੋਈ ਵੀ ਚੀਜ਼ ਹੈ ਨਹੀਂ ਸੀ, ਸੋ ਪੈਦਲ ਜਾ ਰਹੇ ਹਾਂ ਸ਼ੋਪ ਦੇ ਉੱਤੇ। ਤੇ ਇੱਧਰੋਂ ਬਾਹਰ ਨਿਕਲ ਕੇ ਬਾਜ਼ਾਰ ਹੁੰਦਾ ਹੈ, ਬਾਜ਼ਾਰ ਦੇ ਸਾਹਮਣੇ ਤੁਹਾਨੂੰ ਬੋਰਡ ਦਿਖੂਗਾ ਸਾਡੀ ਸ਼ੋਪ ਦਾ। ਪਹੁੰਚ ਗਿਆ ਮੈਂ ਆਪਣੀ ਸ਼ੋਪ ਦੇ ਉੱਤੇ, ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ ਤੇ ਸਾਹਮਣੇ ਹੀ ਆ ਸ਼ੋਪ। ਤੇ ਸ਼ੋਪ ਦੇ ਅੰਦਰ ਐਂਟਰ ਕਰਦੇ ਹਾਂ ਜਾ ਕੇ।
ਕੋਈ ਨਹੀਂ,
ਤੇ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਬਣਾ ਕੇ ਇੱਕ ਜਾਣਾ ਹੈ ਆਪਾਂ ਪਾਠ ਦੇ ਉੱਤੇ, ਸੁਖਮਨੀ ਸਾਹਿਬ ਦਾ ਪਾਠ ਆ ਦੋਸਤ ਘਰੇ, ਸੋ ਉੱਥੇ ਹਾਜ਼ਰੀ ਲਵਾਉਣੀ ਹੈ ਜਾ ਕੇ।
ਹੱਥ ਨਾ ਸੁੱਟੀ ਜਾ ਕਿਤੇ।
ਬਣਾ ਬਣਾ ਛੇਤੀ ਬਣਾ, ਚੱਲੀਏ ਫਿਰ। ਇਹ ਡਾਇਰ ਦੇ ਆਏ ਆ ਫਸਟ ਦੇ ਵਿੱਚ, ਬਹੁਤ ਹੀ ਘੈਂਟ ਕੁਆਲਿਟੀ, ਸ਼ਾਰਪ ਕਾਪੀ ਆ ਪੂਰੀ ਇਹ।
ਫੜੀ ਜਾ ਇਧਰ ਮੁਸਕਾਨ, ਫੜੀ ਜਾ ਬੇਟਾ।
ਇਹ ਫਾਸਟ ਕਰ। ਓਏ ਹੋਏ ਹੋਏ, ਚੈੱਕ ਕਰੋ ਤੁਸੀਂ ਕੁਆਲਿਟੀ।
ਇਹ ਪ੍ਰਭ ਕੋ ਮਿਲ ਹੋਤ ਹੈ, ਰਾਜ ਕਰੇਗਾ ਖਾਲਸਾ ਅਤੀ ਰਹੇ ਨਾ।
ਆ ਗਏ ਆਪਣੇ ਲਈ ਪਕੌੜੇ, ਬਾਕੀਆਂ ਲਈ ਬੰਦ ਹੋ ਗਏ। ਓਏ ਯਾਰ। ਹਾਂਜੀ ਵੀਰ ਜੀ, ਕੀ ਹਾਲ ਹੈ? ਠੀਕ ਹੋ?
ਕਦੋਂ ਦੇ ਆਏ ਵੀਰ?
ਆਪਾਂ ਪਕੌੜੇ ਖਾਣੇ ਉਦੋਂ ਦੇ।
ਬਸ ਠੀਕ ਆ।
ਖਾਓ ਯਾਰ ਪਕੌੜੇ ਖਾਓ ਤੁਸੀਂ। ਲੋ ਵੀ ਦੋਸਤੋ, ਹੁਣ ਆਪਾਂ ਤੁਰ ਚੁੱਕੇ ਆ ਵੀਡੀਓ ਬਣਾਉਣ। ਵੇਖਦੇ ਆ ਬਣਾਵਾਂਗੇ ਕੀ ਜਾ ਕੇ ਉੱਥੇ। ਮੰਡੋ, ਕੀ ਚੀਜ਼ ਸੋਚੀ ਤੂੰ?
ਮੈਂ ਬਹੁਤ ਖਤਰਨਾਕ Song ਸੋਚਿਆ ਜਿੱਤੇ ਆਪਾਂ ਕਵਰ ਵੀਡੀਓ ਬਣਾਉਣੀ ਹੈ। ਬਣੇ ਰਹੋ ਵੀਡੀਓ 'ਚ, ਤੁਹਾਨੂੰ ਵੀਡੀਓ ਦਿਖਾਵਾਂਗੇ ਆਪਾਂ।
ਚਲੋ ਵੀ ਇਹਨੇ ਤਾਂ ਸੋਚ ਲਈ, ਤੂੰ ਕੀ ਸੋਚਿਆ ਓਏ? ਮੈਂ ਕੁਛ ਨਹੀਂ ਹਲੇ ਫਿਲਹਾਲ ਡਰਾਈਵ ਪਹਿਲਾਂ ਤੀਸਰੇ ਗੇਅਰ ਤੇ ਕਿਵੇਂ ਚਲਾਉਣੀ ਆ ਤੇ ਚੌਥੇ ਗੇਅਰ ਤੇ ਕਿਵੇਂ ਚਲਾਉਣੀ ਆ, ਇਹ ਸੋਚਿਆ ਹਲੇ ਮੈਂ।
ਇਹਨੇ ਸੋਚਿਆ ਹੁਣ ਗੇਅਰ ਕਿੱਦਾਂ ਪਾਉਣਾ ਆਪਾਂ।
ਲੋ ਵੀ ਹੁਣ ਆਪਾਂ ਚੱਲੇ ਆ ਕੰਪਨੀ ਬਾਗ। ਅੱਜ ਦੀ ਸਾਡੀ ਲੋਕੇਸ਼ਨ ਹੋਈ ਕੰਪਨੀ ਬਾਗ।
ਮੇਰੀ ਗੱਲ ਸੁਣ ਤੇ
ਸ਼ਹਿਰ ਤਾਂ ਨਹੀਂ ਚੱਲਦੇ, ਵੇਖੀ ਹੋਈ ਹੋਊਗਾ, ਰਸ਼ ਨਹੀਂ ਹੋਊਗਾ ਅੱਜ, ਜੋ ਮੈਨੂੰ ਲੱਗਦਾ ਵਰਕਿੰਗ ਡੇ ਹੈਗਾ ਆ।
ਰਸ਼ ਤੇ ਬਹੁਤ ਆ,
ਰਸ਼ ਬੜਾ ਆ ਵੀਰ।
ਵਰਕਿੰਗ ਡੇ ਤੇ ਵੇਖ ਰਸ਼ ਜ਼ਿਆਦਾ ਹੁੰਦਾ ਆ ਸਾਡੇ ਅੰਮ੍ਰਿਤਸਰ 'ਚ।
ਲੰਗਰ ਬੜੇ ਲੱਗੇ ਆ।
ਮੈਨੂੰ ਪਤਾ ਸੀ ਤੇਰਾ ਲੰਗਰਾਂ ਲਈ ਧਿਆਨ ਆ।
ਸੋ ਆਪਾਂ ਪਹੁੰਚ ਚੁੱਕੇ ਆ ਹੁਣ ਕੰਪਨੀ ਬਾਗ ਦੇ ਵਿੱਚ ਵੀਡੀਓ ਬਣਾਉਣ, ਤੇ ਇੱਕ ਘੰਟੇ ਤੋਂ ਇੱਕ ਕੁੜੀ ਸਾਡਾ ਵੇਟ ਕਰ ਰਹੀ ਆ।
ਮੈਨੂੰ ਮੈਂਸ਼ਨ ਵੀ ਕਰ ਦਿਓ, official Priya Rajput, please follow me on Instagram.
ਅੱਗੇ ਮਾਡਲ।
ਇੰਸਟਾ ਤੇ ਪਾਉਣੀ ਨੀ।
ਆਪਾਂ ਇਸ ਤਰ੍ਹਾਂ ਪਾਉਣੀ ਨਹੀਂ,
जो लोग देखेंगे मेरे को
ਉਹ ਫੋਲੋ ਕਰ ਲੈਣੇ ਨੇ।
टैग लाई।
ਐਡੇ ਵਿਹਲੇ
ਸੋ ਫੋਲੋ ਕਰ ਲਿਓ ਕੁੜੀ ਨੂੰ ਜਾ ਕੇ ਜ਼ਰੂਰ, ਠੀਕ ਆ? ਓਕੇ, ਤੇ ਬਣਾਈਏ ਵੀਡੀਓ। ਚਲੋ ਸੋ ਜਾਂਦੇ ਆਪਾਂ ਉਹ ਪਰਲੀ ਸਾਈਡ ਜਾਂਦੇ ਆ, ਉੱਥੇ ਲੋਕੇਸ਼ਨ ਥੋੜੀ ਵਧੀਆ ਹੁੰਦੀ ਹੈ। ਇੱਥੇ ਸਾਰੇ ਜਿਵੇਂ ਖਾਲੀ ਲੋਕੇਸ਼ਨ ਹੈ, ਪਾਰਕਿੰਗ ਸਾਈਡ ਆ, ਤੇ ਉਧਰ ਜਾ ਕੇ ਆਪਾਂ ਬਣਾਉਂਦੇ ਆ ਵੀਡੀਓ। ਸੋ ਤੁਸੀਂ ਦੇਖ ਸਕਦੇ ਹੋ ਪ੍ਰਿਆ ਦੇ ਰਿਸ਼ਤੇਦਾਰ ਆ ਗਏ ਨੇ,
बुआ के दोस्त बन गए।
ਪ੍ਰਿਆ ਕੇ ਰਿਸ਼ਤੇਦਾਰ ਆ ਗਏ ਆ ਸਾਰੇ। ਹਾਂਜੀ, ਕੀ ਖਾਣਾ ਹੈ ਦੱਸੋ? ਰਿਸ਼ਤੇਦਾਰ ਆਏ ਪਾਗਲ, ਪੁੱਛ ਉਹਨਾਂ ਨੂੰ ਕੁਛ।
मुझे डर लगता है, मुझे अच्छे लगते हैं पर मेरे को डर लगता है।
ਰਿਸ਼ਤੇਦਾਰ ਨਾਲ ਡਰੀ ਜਾਈਦਾ।
रिश्तेदार तो मेरे मासा नहीं पसंद, मासा पसंद।
ਓਏ ਵਿਚਾਰੇ ਰਿਸ਼ਤੇਦਾਰ ਨਹੀਂ ਪਸੰਦ ਤੈਨੂੰ। ਆਪਾਂ ਇਹਨੂੰ ਵੀ ਬੰਦ ਖਵਾਦਾ ਥੋੜਾ ਜਿਹਾ ਤੇ ਖਾਂਦਾ ਪਿਆ ਇਹ ਵੀ।
ਹੈ ਲੱਗ ਮੈਨੂੰ ਪਤਾ ਹੈ ਯਾਰ,
ਚਲੋ ਯਾਰ ਖਾਈਏ ਖਾਈਏ ਤੇ ਬਣਾਈਏ ਵੀਡੀਓ ਛੇਤੀ ਛੇਤੀ ਯਾਰ।
ਚੱਲ ਯਾਰ, ਚੱਲ।
ਖਾਓ ਤੇ ਬਣਾਈਏ ਵੀਡੀਓ ਛੇਤੀ ਛੇਤੀ, ਆ ਜਾਓ। ਠੀਕ ਆ ਵੀਰ ਜੀ, ਖਾ ਕੇ ਤੇ ਬਣਾਉਨੇ ਆਪਾਂ ਵੀਡੀਓ, ਇੱਕ ਦੋ ਫਨੀ ਵੀਡੀਓਸ ਬਣਾਉਣੀਆਂ ਨੇ।
ਮੈਂਡੋ ਨੇ ਅੱਜ ਮੈਨੂੰ ਸੈਂਡਵਿਚ ਖਵਾਇਆ ਹੈ।
ਐਨਕ ਆਪਣੇ ਮੂੰਹ ਨਾਲ ਵੱਡੀ ਐਨਕ ਲਾਈ ਆ।
ਕਿਉਂਕਿ ਮੰਗਵੀਂ ਹੈ ਨਾ।
ਮੈਂਡੋ ਨੇ ਅੱਜ ਮੈਨੂੰ ਸੈਂਡਵਿਚ ਖਵਾਇਆ ਹੈ।
ਆ ਕਾਲੀ ਐਨਕ ਨਾਲ ਲਾਇਆ ਕਰ, ਤੂੰ ਪਹਿਲਾਂ ਹੀ ਭੈੜੀ ਆ।
ਓਏ ਤੇਰਾ
ਕਾਲੀ ਐਨਕ ਨਾਲ ਲਾਇਆ ਕਰਨੀ, ਤੂੰ ਪਹਿਲਾਂ ਹੀ ਭੈੜੀ ਆ।
ਕੇਲੂ हो गया, ओके, मुझे मेंशन कर देना ताकि मेरे को फॉलो आ जाए।
ਹੋ ਗਿਆ। ਹਾਂ, ਇੱਕ ਤੁਹਾਨੂੰ ਚੀਜ਼ ਦਿਖਾਉਂਦੇ, ਬਹੁਤ ਪਹਿਲਾਂ ਚੱਲਦੀ ਹੁੰਦੀ ਸੀ ਕੈਂਪਾ ਕੋਲਾ ਦੀ ਬੋਤਲ, ਤੇ ਅੱਜ ਇਹ ਮਿਲੀ ਆ ਚੀਜ਼ ਦੁਬਾਰਾ ਤੋਂ। ਮਤਲਬ ਕਿ ਜਦੋਂ ਥੰਬਸ ਅਪ ਪੈਰਾ ਵਗੈਰਾ ਨਹੀਂ ਹੁੰਦੀ ਕੋਕਾ ਕੋਲਾ, ਉਸ ਤੋਂ ਉਦੋਂ ਚੱਲਦੀ ਹੁੰਦੀ ਆ ਕੈਂਪਾ ਕੋਲਾ ਦੀ ਬੋਤਲ, ਤੇ ਇਹ ਵੀ ਬਹੁਤ ਵਧੀਆ ਹੁੰਦੀ ਸੀ, ਬੜਾ ਵਧੀਆ ਟੇਸਟ ਹੁੰਦਾ ਸੀ। ਬਾਅਦ ਵਿੱਚ ਪਤਾ ਨਹੀਂ ਕਿਉਂ ਬੰਦ ਹੋ ਗਈ, ਤੇ ਇਹਨੇ ਦੁਬਾਰਾ ਤੋਂ ਮੇਰੇ ਖਿਆਲ ਨਾਲ ਰੀਸਟਾਰਟ ਹੋਈ ਹੈ ਕੰਪਨੀ, ਜਾਂ ਆਪਣੇ ਇੱਥੇ ਨਹੀਂ ਹੁੰਦੀ ਹੋਣੀ। ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਆ, ਮਤਲਬ ਕਿ ਕੋਕਾ ਕੋਲਾ ਜਾਂ ਥੰਬਸ ਅਪ ਨਾਲੋਂ ਬਹੁਤ ਵਧੀਆ ਟੇਸਟ ਹੁੰਦਾ ਇਹਦਾ। ਤੇ ਤੁਸੀਂ ਵੀ ਟਰਾਈ ਕਰਿਓ, ਬਹੁਤ ਘੈਂਟ ਚੀਜ਼ ਹੁੰਦੀ ਜੇ ਆਲੀ। ਸਾਨੂੰ ਵੀ ਹੁਣ ਮਿਲੀ ਹੈ, ਇੱਥੋਂ ਮਿਲੀ ਹੈ, ਉਹਲੇ ਵੇਰਕੇ ਦਾ ਜਿਹੜਾ ਬੂਥ ਹੈਗਾ ਉੱਥੋਂ ਮਿਲੀ ਸਾਨੂੰ ਵੀ। ਤੇ ਪੀ ਕੇ ਵੇਖਦੇ ਆ ਟੇਸਟ ਪਹਿਲੇ ਵਰਗਾ ਹੀ ਆ ਜਾਂ ਚੇਂਜ ਹੋਇਆ ਕੁਛ ਇਹਦੇ 'ਚ। ਵੀਡੀਓ ਸੋਚ ਗਿਆ ਪਰ ਲਿਆਂਦਾ ਕੁਛ ਨਹੀਂ ਜਿਹੜਾ ਵੀਡੀਓ ਦੇ ਵਿੱਚ ਜੂਸ ਹੋਣਾ। ਤੇ ਹੁਣ ਆਪਾਂ ਸੱਤੀ ਨੂੰ ਭੇਜਿਆ ਆ,
ਸੱਤੀ ਭੇਜਿਆ ਨਹੀਂ, ਆਇਆ ਹੀ
ਭੇਜਿਆ ਨਹੀਂ ਹਲੇ, ਆਇਆ ਹੀ।
ਭੇਜਿਆ ਨੂੰ ਆਇਆ ਹੀ ਨਹੀਂ, ਮਤਲਬ
ਨਹੀਂ ਉਹ। ਝੂਠ ਨਾ ਬੋਲ ਇਹਨਾਂ।
ਝੂਠ ਵੀ ਚੱਜ ਨਾਲ ਬੋਲ।
ਮੰਨ ਕੇ ਸੱਤੀ ਹਲੇ ਸਾਡੇ ਵਿੱਚ ਆਇਆ ਨਹੀਂ ਆ।
ਕੱਲ ਵੀ ਝੂਠ ਹੀ ਮਾਰ, ਸੱਤੀ ਨੂੰ ਫੋਨ ਕਰ।
ਸੱਤੀ ਜਦੋਂ ਆਊਗਾ ਤੇ ਸਮਾਨ ਲੈ ਕੇ ਆਊਗਾ।
ਕੱਲ ਵੀ ਝੂਠ ਹੀ ਮਾਰ ਛੱਡਿਆ ਈ ਕੱਲ ਵਾਲੇ।
ਕੋਈ ਝੂਠ ਨਹੀਂ ਮਾਰਿਆ ਮਾਮਾ, ਕੋਈ ਝੂਠ ਨਹੀਂ ਮਾਰਿਆ ਮੈਂ ਕਿਸੇ ਵਲੋਗ 'ਚ।
ਕੀ ਨਾਂ ਇਹ ਬੰਦਿਆਂ ਦੇ ਜਿਹੜੇ ਮਰੇ ਸੀ ਉੱਥੇ?
ਯਾਰ ਮਰੇ ਸੀਗੇ ਬੰਦੇ ਉੱਥੇ। ਗੱਲ ਇਹ ਹੈਗੀ ਆ, ਤੈਨੂੰ ਤੂੰ ਹੁਣ ਮਜ਼ਾਕ ਸਮਝ ਜੋ ਸਮਝਣਾ ਭਰਾਵਾ। ਮੈਂ ਸੁਣਿਆ ਏ, ਮੈਂ ਵੀ ਸੁਣਿਆ, ਨਾਮ ਨੇ ਵੀ ਸੁਣਿਆ, ਤੂੰ ਨਹੀਂ ਸੁਣਿਆ ਕਿਸੇ ਤੋਂ। This is not a matter bro,
ਗੁਰੂਆ ਡਾਈਨਿੰਗ ਹਾਲ ਬਣਾਉਣਾ ਉੱਥੇ
ਛੱਡ, ਕੋਲਡ ਡਰਿੰਕ ਕੌਣ ਪੀਂਦਾ ਹੈ?
ਆਪਾਂ ਸੁਣਿਆ।
ਆਪਾਂ ਤੇਰੇ ਸਾਹਮਣੇ ਤੇ ਪੀਣ ਲਿਆ ਨਹੀਂ ਆ।
ਹਾਂ, ਆਪਾਂ ਪੀ ਰਹੇ ਆ।
ਬਕਵਾਸ ਕਰਦਾ ਟੈ ਟੈ ਟੈ।
ਬਕਵਾਸ ਕਰਦਾ ਬਕਵਾਸ। ਹਾਂ, ਹੁਣ ਟੋਪੀ ਨਾਲ ਮੂੰਹ ਲਗਾਈ ਜਾਂਦੀ।
ਬੀਸੀ ਕੇ ਥਾਂ, ਬਿਜ਼ੀ ਕੇ ਥਾਂ ਦੀ।
ਬਿਜ਼ੀ ਤੂੰ ਬਿਜ਼ੀ।
ਤੂੰ ਬਿਜ਼ੀ
ਤੂੰ
ਵੀ
ਹੋਏਂਗੀ ਸੱਤੀ ਬਿਜ਼ੀ, ਫਿਰ ਵੀ ਆਉਂਦਿਆ ਉੱਥੇ।
ਬਿਜ਼ੀ।
ਆ ਤਾਂ ਵੀ ਆ ਰਿਹਾ, ਬਿਜ਼ੀ ਹੈਗਾ ਤਾਂ ਵੀ ਆ ਰਿਹਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਿੰਨ ਉਹ ਨਹੀਂ ਨਾ ਆਂਦਾ, ਮੇਰੀ ਕੱਲੀ ਦੀ ਫੋਟੋਆਂ ਕਲਿੱਕ ਕਰਕੇ ਤੇ ਵੀਡੀਓ ਬਣਾ ਦੇ।
ਓਹ ਕਰੋ ਸੋਚ ਕੇ ਤੇਰੀਆਂ ਫੋਟੋਆਂ ਕਲਿੱਕ ਹੋ ਜੂਗੀਆਂ ਕੱਲੀ ਦੀਆਂ।
ਤੇ ਉਹ ਤੇ ਠੀਕ ਹੈ, ਬਾਅਦ ਚ ਫੋਟੋ ਲੈਣ ਲੱਗੇ ਤਰਲੇ ਕਰਨੇ ਪੈਂਦੇ ਉਸ ਬੰਦੇ ਤੋਂ।
ਓਏ ਇੱਥੇ ਇਸ ਤਰ੍ਹਾਂ ਹੀ ਹੁੰਦਾ ਆ,
हमारे जहाँ ऐसा ही होता है।
ਹਮਾਰੇ ਜਹਾਂ ਐਸਾ ਹੀ ਹੋਤਾ ਹੈ।
ਬੜੇ ਤਰਲੇ ਮਾਰਦੇ ਹੋਏ, ਫੋਟੋ ਭੇਜ ਦੋ, ਫੋਟੋ ਭੇਜ ਦੋ, ਭੇਜ ਦੋ, ਭੇਜ ਦੋ।
ਸੋ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਤੁਹਾਡਾ ਦੋਸਤ ਆਈਫੋਨ ਵਾਲਾ ਤੁਹਾਡੇ ਕੋਲੋਂ ਤਰਲੇ ਮਰਾਉਂਦਾ ਆ ਜਾਂ ਕੌਣ ਤੁਹਾਡੇ ਤਰਲੇ ਮਾਰਦਾ ਆ, ਜਰੂਰ ਦੱਸਿਓ।
ਕਮੈਂਟ ਕਰਕੇ ਦੱਸੋ, ਕਮੈਂਟ ਨੋ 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 ਨੋ, listen to ਕਮੈਂਟ ਕਰਕੇ ਦੱਸੋ ਕਿ ਸਭ ਤੋਂ ਸੋਹਣਾ ਕੌਣ ਲੱਗਦਾ ਪਿਆ ਇੱਥੇ।
ਆਹ ਕੁੜੀ ਬੜੇ ਤਰਲੇ ਮਾਰਦੀ ਆ ਸਾਡੇ ਸਾਰਿਆਂ ਦੇ। ਉਹੂ
ਆ ਗਿਆ ਕਮੈਂਟ,
ਆ ਗਿਆ ਕਮੈਂਟ, ਆ ਗਿਆ ਆ ਗਿਆ ਆ ਗਿਆ ਕਮੈਂਟ ਆ ਗਿਆ,
ਆ ਗਿਆ, ਆ ਗਿਆ, ਮੰਡੋ ਦਾ ਆ ਗਿਆ।
ਮੇਰੇ ਵੱਲ ਆ ਗਿਆ ਇੱਕ ਕਮੈਂਟ।
ਆ ਗਿਆ, ਮੇਰੇ ਲਈ ਵੀ ਆ ਗਿਆ, ਇਹਦੇ ਲਈ ਵੀ ਆ ਗਿਆ।
ਸਾਰਿਆਂ ਲੱਗ ਗਏ।
ਡਿਸਲਾਈਕ ਆ ਗਿਆ ਇਹ।
ਨੋ,
ਨਹੀਂ, ਸ਼ੇਅਰ ਆ ਗਿਆ ਜੀ, ਹੋਰ ਕੀ ਲਿਆਓ।
ਹੋਰ ਕੋਈ ਹੈਗਾ?
ਹੈਲੋ,
ਸੋ ਆਪਾਂ ਇੱਕ ਸ਼ੋਟ ਲੈਣਾ ਆ, ਉੱਥੇ ਚੀੜੀਆਂ ਬੈਠੀਆਂ, ਉਹਨਾਂ ਨੂੰ ਡਾਉਣਾ ਆ।
ਕੀ ਕੀਤਾ ਉਹਨਾਂ ਨੇ ਪੂਰਾ ਗੋਵੇ।
ਤੇ ਓਏ ਆ ਹੀ ਕੀਤਾ ਆ, ਲਾ ਟਾਨਾ ਲਾ
ਚੱਲ ਮੰਡੋ।
ਸਟਾਰਟ।
ਚੱਲ। ਓਏ ਓਏ ਬੜਾ ਟਾਨਾ ਲੱਗਾ ਈ, ਓਏ ਓਏ ਓਲੰਪਿਕਸ 'ਚ ਜਾ ਤੂੰ, ਓਲੰਪਿਕਸ 'ਚ,
ਮੈਂ ਮੇਰੀ ਟਰਨ, ਮੇਰੀ ਟਰਨ।
ਇੱਧਰ ਤੁਹਾਡਾ ਫੋਨ ਭਰ ਜਾਣਾ ਆ।
ਮੈਨੂੰ ਦੇ ਮੈਨੂੰ।
ਓਲੰਪਿਕਸ 'ਚ ਜਾ ਤੂੰ।
ਆਰਚਰੀ ਉਰਚਰੀ ਖੇਡ, ਕਿੱਧਰ ਵੀਡੀਓ ਵਾਲੇ ਚੱਕਰਾਂ 'ਚ।
ਆ ਕਿੱਧਰ ਵੀਡੀਓ ਵਾਲੇ ਚੱਕਰਾਂ 'ਚ ਪਿਆ ਤੂੰ?
ਚੱਲ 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 ਬਾਬਾ, ਬਣਾ ਇੱਕ
ਤੇਰਾ ਟਾਨਾ ਹੀ ਬੜਾ ਪੱਕਾ ਤੇ
ਲੋਕੀ ਵੇਖਣ ਡਿਆ
ਲਾਸਟ।
ਤੇਰਾ ਤੇ ਟਾਨਾ ਹੀ ਬੜਾ ਪੱਕਾ ਹੈ।
ਆਪਣੇ ਗਾਲਾਂ ਖਾਣ।
ਚੱਲ ਬ్రో, ਲਾਸਟ ਟਰਾਈ।
ਜਾਂ ਮੈਂ ਮੁਝੇ ਵੀ
ਮੰਡ ਚੱਲੇ, ਸਟਾਰਟ ਕਰ।
ਚੱਲ ਚੱਲ ਲਾ ਟਾਨਾ ਲਾ, ਔਨ ਕਰ ਔਨ ਕਰ ਵੀਡੀਓ ਮੰਡ।
ਸਟਾਰਟ।
ਚੱਲ ਇੰਨੀ ਇੱਥੋਂ ਤੇ ਮੈਂ ਵੀ ਲਾ ਦੇਣਾ। ਇੱਕ ਵੀ ਨਹੀਂ ਉੱਡਿਆ, ਇੱਕ ਵੀ ਨਹੀਂ। ਹੁਣ ਮੇਰੀ ਵਾਰੀ, ਮੇਰੀ ਵਾਰੀ।
ਯਾਰ, ਤੇਰੀ ਵਾਰੀ ਤੇ ਆਈ ਨਹੀਂ
ਪੱਥਰ ਪੱਥਰ ਲੱਭੋ ਪੱਥਰ। ਤੇਰੇ ਕੋ ਉੱਥੇ ਤੱਕ ਨਹੀਂ ਆਣਾ।
ਜਾ ਦੋ ਲੈ ਆ ਦੋ।
ਯਾਰ, ਇੱਕ ਵਾਰੀ ਟਰਾਈ ਤੇ ਕਰਨ ਦੋ।
ਓਏ
ਚਲ ਮੰਡੋ।
ਆ ਦੇਖਿਓ ਹੁਣ ਮੇਰੇ,
ਚੰਗੀ ਨਹੀਂ ਹੁਣੇ।
ਯਾਰ ਪਲੀਜ਼, ਇੱਕ ਮੇਰਾ।
ਮੇਰੇ ਕੋਲ ਦੋ ਪੱਥਰ ਹੈਗੇ ਆ, ਦੋ ਟਾਨੇ ਹੈਗੇ ਮੇਰੇ। ਨਹੀਂ ਮੇਰਾ।
ਚਲੋ ਪ੍ਰਿਆ। ਓਏ ਓਏ,
ਉੱਡੇ ਉੱਡੇ ਉੱਡੇ, ਥੋੜੇ ਬਹੁਤੇ ਉੱਡੇ ਆ। ਸਾਡੇ ਅੱਜ ਦੇ ਐਕਟਰ ਤੇ ਐਕਟਰੈਸ ਸਿਨੇਮੈਟਿਕ ਸੀਨ ਵੇਖੋ ਕਿਹਦੇ ਗਏ। ਮਾਮਾ ਦਰਖਤ ਤੇ ਬਣਾਉਣਾ, ਜਿਹੜੀ ਮਾਡਲ ਲਿਆਂਦੀ ਇਹਦਾ ਸਿਨੇਮੈਟਿਕ ਸੀਨ ਬਣਾ,
ਉਹ ਸਾਰੇ ਇਹਦੇ ਥੋੜੀ ਲਾ ਦੇਣੇ ਹੁਣ।
ਇਹਦੇ ਤੇ ਬਣਾ, ਉਹਦੇ ਤੇ ਬਣਾਉਣ ਨਹੀਂ ਦਿਆ।
ਸਾਹ ਬੜਾ ਵਧੀਆ ਆਏ।
ਉਹ ਵਿਚਾਰੀ ਕਿੰਨਾ ਤਿਆਰ ਤਿਉਰ ਹੋ ਕੇ ਨਹੀਂ ਆਈ, ਪਤਾ ਨੂੰ।
ਮੈਂ ਕੱਲੇ ਦੀ ਵੀਡੀਓ ਬਣਾ ਦੇ।
ਕੱਲੀ ਬਣਾਉਣ ਆਈ ਆ ਵੀਡੀਓ।
ਹਾਂਜੀ।
ਚੱਲ ਪੈਰਾਂ ਪੂਰਾ ਨੇ ਕੀ ਬਣਾਉਣੀ ਚੱਲ।
ਤੇਰੇ ਹੱਥ ਮੇ ਮੇਰਾ ਹੱਥ ਹੋ, ਦਸਤਾਨੇ ਲਾ ਦਸਤਾਨੇ ਉਸਤਾਦ, ਇਹ ਕੰਮ
ਆ ਆ ਦਸਤਾਨੇ ਤੇ ਲਾ ਸਾਰੀ ਵੀਡੀਓ, ਦਸਤਾਨੇ ਲਾ।
ਮੇਰੇ ਹੱਥ ਸਵੈਲਿੰਗ
ਨਹੀਂ ਚੱਲੇ।
ਯਾਰ, ਸਵੈਲਿੰਗ ਹੋਈ ਆ, ਸਭ ਨੂੰ ਦਰਦ ਹੁੰਦੇ ਆ।
ਕਾਹਦੀ ਸਵੈਲਿੰਗ ਹੋ ਗਈ ਤੇਰੇ?
ਮੇਰੇ ਸਵੈਲਿੰਗ ਹੋਈ ਆ।
ਆ ਕੀ ਹੋਇਆ ਈ?
ਆ ਵਾਲਾ ਤਾਂ ਠੀਕ ਹੈ, ਇੰਨਾ ਸਵੈਲਿੰਗ ਹੋਈ ਮੇਰੇ।
ਆ ਗਿਆ ਹੱਥਾਂ ਨੂੰ ਠੰਡ ਕਰਕੇ।
ਚੈੱਕ ਹੋਣ ਲੈ ਆ, ਤੂੰ ਇੱਥੇ ਮੋਢੇ ਤੇ ਰੱਖ ਲਈ।
ਓਏ ਨਾ ਡਿੱਗ ਜਾਣੀ।
ਤੇ ਟੋਪੀ ਕਿੱਥੇ ਆ? ਵੀ ਟੋਪੀ ਚ ਪਾ ਲਪੇਟ ਕੇ।
ਆਏ ਦੀ ਟੋਪੀ, ਟੋਪੀ ਚ ਅੱਗੇ ਫੋਨ ਆ।
ਤੂੰ ਕਿਹਾ ਸੀ ਨਾ ਤੇਰੇ ਸਾਰਾ।
ਇਹ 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 ਉਹ ਟੋਪੀ ਆ ਜਿਹ ਚ ਕਬੂਤਰ ਨਿਕਲਦੇ ਆ।
ਹੋਰ ਕੀ ਉਮਰ। ਚੱਲ
ਚਲੋ
ਕਰਨਾ ਕੀ ਮੈਨੂੰ ਦੱਸੋ ਨਾ।
ਤੇ ਮੰਡੋ ਕੈਮਰੇ ਹੀ ਵੇਖਣਾ ਜਸਟ ਤੁਸੀਂ ਅੱਜ।
ਫੋਨ ਡਿੱਗ ਗਿਆ ਤਾਂ ਤੇਰੇ ਟੋਪੀ ਸਮੇਤ।
ਕਿਵੇਂ ਕਿ
ਓਏ ਓਏ, ਇਹ ਉਹ ਟੋਪੀ ਜਿਹ ਚ ਕਬੂਤਰ ਨਿਕਲਦੇ ਹੁੰਦੇ ਆ।
ਤੂੰ ਮੇਰਾ ਫੋਨ ਇੱਥੇ ਪਿਆ।
ਇਹ ਉਹ ਟੋਪੀ ਜਿਹ ਚ ਕਬੂਤਰ ਨਿਕਲਦੇ ਨੇ। ਵੇਖ ਵੇਖ ਕੀ ਨਿਕਲਦਾ ਇਹ ਚ, ਕਬੂਤਰ ਕਬਾਤਰ ਨਿਕਲਦਾ ਕਿ ਨਹੀਂ? ਉਹ ਇਹਦਾ ਫੋਨ ਨਿਕਲ ਆਇਆ ਈ। ਤੇ ਆਪਾਂ ਹੁਣ ਉੱਥੇ ਵੀਡੀਓ ਬਣਾਉਂਦੇ ਸੀ ਤੇ ਇੱਧਰ ਆਏ ਆ।
ਮੇਰੀ ਕੋ ਵੀਡੀਓ ਬਣਾਉਂਦੇ ਆ?
ਮੈਂ ਆਪਣੀ ਵੀਡੀਓ ਬਣਾਉਂਦੇ ਆ, ਤੇਰੀ ਤੋਂ ਨਾ ਬਣਾਉਂਦੇ ਆ।
ਅੱਛਾ ਠੀਕ ਹੈ, ਫੋਟੋ ਖਿੱਚੋ ਮੇਰੀ।
ਆ ਗਈ ਨਾ ਹੁਣ ਲਾਈਨ ਤੇ। ਮੇਰੀ ਕੋ ਵੀਡੀਓ ਬਣਾਉਂਦੇ ਆ, ਬਣਾਉਣੀ ਨਹੀਂ ਮੈਂ ਵੀਡੀਓ ਖਿੱਚਦਾ ਖਿੱਚਦਾ ਫੋਟੋ।
ਮੇਰੀ ਫੋਟੋ ਖਿੱਚੋ ਥੋੜੀ ਜਿਹੀ।
ਟੋਪੀ ਚੱਲ ਗਈ ਇਹਦੇ ਉੱਪਰ।
ਓ ਮਾਈ ਗੋਡ।
ਮੰਡ ਬੂਟ ਬੂਟ ਬੂਟ
ਯਾਰ ਮੈਂ
ਪੁਰਾਣੀ ਟ੍ਰਿਕ ਬੂਟ ਲਈ।
ਆ, ਬੂਟ ਲਾ, ਬੂਟ ਬੂਟ ਲਾ।
ਮੈਂ ਕੋ ਲਾਵਾਂ?
ਇਹ ਵੀ ਭਾਵੇਂ ਉੱਤੇ ਰਹਿ ਜੇ,
ਉਹ ਉੱਤੇ ਮਾਰਨਾ ਬੂਟ।
ਤੂੰ ਤੂੰ ਮੇਰਾ
ਬੂ
ਉਹ ਵੀ ਭਾਵੇਂ ਉੱਤੇ ਰਹਿ ਜੇ।
ਭਰਾ ਬਣਿਆ ਨਾ, ਤੂੰ ਮੇਰਾ ਭਰਾ ਹੈ ਨਾ।
ਬੂ ਬੂਟ ਲਾ, ਬੂਟ
ਰਕਸ਼ਾ ਕਰ ਵੀਰ, ਹੁਣ ਭੈਣ ਦੀ ਰਕਸ਼ਾ ਕਰ।
ਹਾਂ, ਕੀ ਕਹਿੰਦੀ ਆ ਤੂੰ?
ਫੂਡ ਲਾ।
ਬੂਟ ਲਾ ਆ, ਆਪਣਾ ਲਾ, ਆਪਣਾ ਲਾ।
ਐ ਲਾਏਗਾ।
ਓਏ
ਲਿਆ ਲਿਆ ਮੰਡ ਮੰਡ ਲਿਆ ਲਿਆ।
ਓਹੋ
ਓਏ, ਬੂਟ ਲਿਆ, ਮੈਂ ਸੁੱਟਾਂ, ਮੈਂ ਮੈਂ ਸੁੱਟਦਾ।
ਇਹ ਮੰਡ ਦਾ ਬੂਟ ਆ ਗਿਆ। ਲਿਆ ਲਿਆ ਲਿਆ, ਸੁੱਟ ਸੁੱਟ ਸੁੱਟ।
ਪਰਾਂ ਓਏ, ਕਿਸੇ ਸਿਰ ਤੇ ਨਾ ਵੱਜ ਜੇ, ਭੈਣ ਭਰਾ ਸਾਰੇ ਪਰਾਂ ਹੋ।
ਓਏ ਓਏ ਓਏ,
ਓਏ
ਓਏ, ਬੂਟ ਦੇ ਦੋ ਮੇਰਾ।
ਮੰਡ ਦਾ ਬੂਟ ਜੇ ਉੱਤੇ ਰਹਿ ਜਾਂਦਾ।
ਨਾ ਬਈ।
ਸੱਤੀ ਹੋਣੀ ਆ ਗਈ ਆਪਣੇ ਕੋਲ। ਕੀ ਹਾਲ ਆ ਸੱਤੀ?
ਵਧੀਆ, ਉਹ ਵਧੀਆ, ਬਹੁਤ ਜਲਦੀ
ਵਧੀਆ।
ਸੱਤੀ ਲੈ ਕੇ
ਸੱਤੀ
ਆ ਗਿਆ ਮੈਂ।
ਆਇਆ,
ਹੈ ਫੁੱਲ ਤੇ ਇਹਨੂੰ ਨੇ ਫੜਾਵਾਂਗੇ ਫੁੱਲ।
ਅਣਗਿਣਤ।
ਹੁਣ ਇਹਨੂੰ ਫੁੱਲ ਦਵਾਂਗੇ ਆਪਾਂ।
ਸੱਚੀ ਹੈ ਐ ਮੈਂ ਘਰ ਲੈ ਜਾ ਫੁੱਲ।
ਓਏ, ਆ ਚਾਹੀਦਾ ਵਾ।
ਸੌ ਰੁਪਏ ਦੇ ਦੀ ਨਾਲ।
ਚਾਹੀਦਾ ਨਾ ਭਰਾਵਾ।
ਖਾਲੀ ਆ।
ਨਹੀਂ ਨਹੀਂ, ਆ ਅਠਾਰਾਂ ਜਨਵਰੀ ਦਾ ਬਿੱਲ ਕੋਈ ਆ।
ਇਹ ਕੀ ਇਹ ਕੀ ਮਤਲਬ ਸੱਤੀ ਕੰਜੂਸ ਕਿਉਂ ਹੋ ਗਿਆ ਇੰਨਾ ਤੂੰ?
ਪਰਚੇਜ਼ ਦਾ।
ਤਾਂ ਹੀ ਤੇਰੇ ਨਾਲ ਕੋਈ ਸੈੱਟ।
ਚੱਲ ਬਣਾਈਆਂ ਆਪਾਂ ਤੇ ਬਣਾਈਆਂ, ਇਹਦੇ ਨਾਲ ਬਣਾ ਯਾਰ ਤੂੰ ਜਿਹੜੀ ਵੀਡੀਓ ਬਣਾਉਣੀ ਪ੍ਰਿਆ ਨਾ।
ਓਏ ਚੱਲ ਸੱਤੀ, ਤੂੰ ਇੱਥੇ ਖਲੋ,
ਫੜ ਦੋ ਮਿੰਟ।
ਓ ਯਾਰ, ਇੱਕ ਚੀਜ਼ ਤੇ ਕਰੂੰਗਾ ਮੈਂ।
ਇੱਥੇ ਖਲੋ। ਇਹਨੂੰ ਏਦਾਂ ਫੁੱਲ ਦੇ ਕੇ ਇਹ ਦਿਨ ਚੜਿਆ ਤੇਰੇ ਰੰਗ ਵਰਗਾ। ਮੈਂ ਜਦੋਂ ਲੰਘਣਾ ਕਹਿਣਾ, ਹਾਂ ਬਾਈ, ਤਾਂ ਹੀ ਮੈਂ ਸੋਚਿਆ ਅੱਜ ਕਾਲਾ ਬੱਦਲ ਕਾਹਤੋਂ ਛਾਇਆ।
ਸਟਾਰਟ।
ਅੱਜ ਦਿਨ ਚੜਿਆ ਤੇਰੇ ਰੰਗ ਵਰਗਾ।
ਅੱਛਾ, ਕੀ ਹੋਇਆ ਭਰਾ?
ਤਾਂ ਹੀ ਮੈਂ ਸੋਚਾਂ ਅੱਜ ਸਵੇਰ ਦਾ ਸਾਲਾ ਕਾਲਾ ਬੱਦਲ ਕਾਹਤੋਂ ਹੋਇਆ ਪਿਆ ਆ।
ਕੀ ਉਹ ਸਾਲਾ ਭੂਰੇ ਰੰਗ ਦਾ ਹੀ।
ਇਹਨੇ ਬੋਲਦੇ ਹੁੰਦੇ ਪੂਰੇ ਰੰਗ ਦੇ।
ਪੂਰੇ ਰੰਗ ਦਾ ਆਂਦਾ ਲੋ।
ਉਹ ਇੱਕ ਫੁੱਲ ਘੱਟ ਹੀ ਆਪਣਾ।
ਚੁੱਕ ਚੁੱਕ ਓਏ, ਚੁੱਕ ਚੁੱਕ ਪੂਰੇ ਆ। ਤੂੰ ਪੈਸੇ ਖਰਚ ਕੇ ਆਇਆ ਨੂੰ ਪਤਾ ਆ।
ਤੁਸੀਂ ਦੇਣੇ ਮੈਨੂੰ ਆ ਪੈਸੇ ਕੀ ਕਲੇਮ ਕਲੇਮ ਦੇਣਾ ਇਹਨੂੰ ਇਹ ਮੈਨੂੰ।
ਆਪਾਂ ਨੀ ਦੇ ਤੇਰੇ ਪੈਸੇ। ਚੱਲ ਦੂਜੀ ਵੀਡੀਓ ਕੀ ਆ ਹੁਣ ਤੇਰੀ ਓਏ?
ਚੱਲ ਦੂਜੀ ਵੀਡੀਓ ਹੈ, ਮੈਂ ਤੈਨੂੰ ਪਾਉਣਾ, ਮੈਂ ਕਹਿਣਾ ਆਈ ਲਵ you, ਤੂੰ ਮੈਨੂੰ ਚਪੇੜ ਮਾਰਨੀ ਰੁੱਕ ਕੇ।
ਤੂੰ ਚੰਡ ਮਾਰ ਦੇਣੀ।
ਤੂੰ ਨਾ ਕੀ ਬੋਲਿਆ ਅੱਗੋਂ, ਫਿਰ ਮੈਂ ਵੀ ਛੱਡਣੀ। ਮੈਂ ਕਹਿਣਾ ਜੇ ਤੈਨੂੰ ਸੁਣਦਾ ਨਹੀਂ ਫਿਰ ਚਪੇੜ ਕਾਹਤੋਂ ਮਾਰੀ?
ਚੱਲ
ਫੋਨ ਫੜ ਦੇ ਮੇਰੇ।
ਬੋਲੀ।
ਤੇ ਹੁਣ ਇਹ ਆ ਗਈ ਆ ਡੋਰੀਮੋਨ ਬਣ ਕੇ ਆ ਗਈ, ਕਿਵੇਂ ਲਾਲ ਰੰਗ ਦੀ।
ਯਾਰ, ਮੇਰੇ ਗੋਗਲਸ ਕਿੱਥੇ ਸੀ ਨਾ? ਇੱਧਰ ਤਾਂ ਨਹੀਂ ਮੇਰੇ ਗੋਗਲਸ।
ਤੇਰੀ ਗੋਗਲ
ਉਹ ਨਹੀਂ,
ਪਾਵਰ ਰੇਂਜਰ,
ਤੂੰ ਕੱਢੀਆਂ ਨਹੀਂ ਤੇ।
सत्ती,
ਪਾਵਰ ਰੇਂਜਰ ਹੈ।
ਰੈੱਡ ਪਾਵਰ ਰੇਂਜਰ।
तूने मुझे तो फ्लावर देने थे। वेरी बैड सत्ती, अब नहीं मेरे को चाहिए।
ਉਹ ਹੁਣ ਵਾਪਸ ਕਰ ਦੇਣੇ ਵੀਹ ਰੁਪਏ ਹਿਸਾਬ ਨਾਲ ਫਿਰ।
ਆ ਤੂੰ ਫਲਾਵਰ ਨਹੀਂ ਦੇ ਉਹਨੂੰ ਓਏ। ਸੋ ਆਪਾਂ ਹੋ ਗਏ ਹੁਣ ਇੱਥੋਂ ਫ੍ਰੀ ਤੇ ਹੁਣ ਚੱਲਦੇ ਆ ਵਾਪਸ।
Bye guys.
ਤੇ ਸ਼ੋਪ ਤੇ ਜਦੋਂ ਦੇ ਆਏ ਸੀਗੇ ਤੇ ਉਦੋਂ ਦਾ ਰਸ਼ ਹੀ ਸੀਗਾ, ਤੇ ਹੁਣ ਥੋੜੇ ਫ੍ਰੀ ਹੋਏ ਆ ਤੇ then ਹੁਣ ਟਾਈਮ ਵੀ ਹੋ ਗਿਆ ਆ ਬਹੁਤ ਜ਼ਿਆਦਾ, ਤੇ ਸਮਾਨ ਸਮੂਨ ਆਪਾਂ ਸਾਂਭ ਲਿਆ ਸਾਰਾ ਕੁਝ। ਤੇ ਮਿਲਦੇ ਹਾਂ ਹੁਣ ਨੈਕਸਟ ਵਲੋਗ ਦੇ ਵਿੱਚ। Okay, bye bye, tata.